ਇੱਕ ਰਾਜ ਮਿਸਤਰੀ ਸੱਤਵੀਂ ਮੰਜ਼ਿਲ ਤੇ ਕੰਮ ਕਰਦੇ ਸੀ। ਇੱਕ ਕੋਚ ਹੀ ਉੱਥੇ ਡੇਲੀ ਚਿੱਟੇ ਕੱਪੜੇ ਪਾ ਕੇ ਸਾਧੂ ਨਿਕਲਦਾ ਸੀ। ਸਾਧੂ ਦੇ ਚੇਲੇ ਸਾਧੂ ਨੂੰ ਛਤਰੀ ਦੀ ਛਾਵਾਂ ਕਰਕੇ ਲੈ ਕੇ ਜਾਂਦੇ ਸੀ। ਕਹਿੰਦੇ ਇੱਕ ਆਪਾਂ ਸੱਤਵੀਂ ਮੰਜ਼ਿਲ ਦੇ ਵਿੱਚ ਜੇਠ ਹਾੜ ਦੀ ਧੁੱਪਾਂ ਦੇ ਵਿੱਚ ਤੜਫਦੇ, ਇੱਕ ਕਹਿੰਦਾ ਸਾਧੂ ਆ ਵਿਹਲੜ, ਕਹਿੰਦਾ ਆਰਾਮ ਨਾਲ ਚਿੱਟੇ ਕੱਪੜੇ ਪਾ ਕੇ ਫਿਰਦਾ, ਐਸ਼ ਕਰਦਾ। ਤਾਂ ਚੇਲਿਆਂ ਨੇ ਸੁਣ ਲਿਆ। ਚੇਲੇ ਕਹਿੰਦੇ, ਬਾਬਾ ਜੀ ਤੁਹਾਨੂੰ ਮਜ਼ਾਕ ਉਡਾਉਂਦੇ ਨੇ। ਕਹਿੰਦੇ ਕੋਈ ਨਾ ਭਾਈ, ਮੁੜਦੇ ਹੋਏ ਆਪਾਂ ਗੱਲ ਕਰਦੇ ਆਂ। ਵਾਪਸ ਆ ਗਿਆ ਸਾਧੂ, ਕਹਿੰਦਾ ਵੀ ਤੁਹਾਡੀ ਕਿੰਨੀ ਦਿਹਾੜੀ ਆ? ਕਹਿੰਦਾ ਜੀ ਦੋ ਆਨੇ। ਕਹਿੰਦਾ ਭਾਈ ਸਵੇਰੇ ਮੇਰੇ ਆ ਜਿਓ, ਤੁਹਾਨੂੰ ਚਾਰ ਆਨੇ ਮਿਲਣਗੇ ਦਿਹਾੜੀ ਦੇ। ਕਹਿੰਦੇ ਜੀ ਕੀ ਕੰਮ ਆ? ਕਹਿੰਦਾ ਤੁਹਾਨੂੰ ਸਵੇਰੇ ਦੱਸਾਂਗੇ। ਸਾਧੂ ਕੋਲੇ ਆ ਕੇ ਬੈਠ ਕੇ ਕਹਿੰਦੇ ਦੱਸੋ ਜੀ ਕਿਹੜਾ ਮਕਾਨ ਢਾਉਣਾ, ਕਿਹੜਾ ਬਣਾਉਣਾ? ਕਹਿੰਦੇ ਭਾਈ ਬਹਿ ਜਾਓ, ਨਹਾਵੋ ਧੋਵੋ, ਪ੍ਰਸ਼ਾਦਾ ਪਾਣੀ ਛਕੋ, ਚਿੱਟੇ ਕੱਪੜੇ ਪਾ ਲਓ। ਹੱਥਾਂ 'ਚ ਫੜਾਤੀਆਂ ਮਾਲਾ। ਜਦ ਹੋਇਆ ਅੱਧਾ ਘੰਟਾ ਕਦੇ ਪਾਸਾ ਇੱਧਰ ਨੂੰ ਮਾਰਦੇ ਨੇ, ਕਦੇ ਇੱਧਰ ਨੂੰ ਮਾਰਦੇ ਨੇ। ਕਹਿੰਦੇ ਆ ਚੱਕ ਭਗਤਾ ਆਪਦੀ ਮਾਲਾ। ਕਹਿੰਦਾ ਸਾਤੇ ਨਹੀਂ ਇਹ ਕੰਮ ਹੁੰਦਾ, ਸਭ ਤੋਂ ਔਖਾ ਨਾਮ ਜਪਣਾ।